comment on ਹੋਏ ਕਿ ਨਹੀਂ ਹੋਏ ਵੀਰ ਜੀ?
ਇੱਕ ਮਿੰਟ
ਯੇ ਹੋ ਗਏ, ਕਰ ਦਿੱਤੇ, ਹੋ ਗਏ, ਓਕੇ ਹੋ ਗਿਆ।
ਬਣ ਗਈ ਗੱਲ ਬਣ ਗਈ।
ਮਾੜਾ ਫਿਸ ਫਿਸ ਲਾ ਲਵਾਂ ਮੈਂ, ਫਿਸ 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 ਫਿਸ। Now is good. ਇਹਦੀ ਸਮੈਲ ਬਹੁਤ ਘੈਂਟ ਆਉਂਦੀ ਹੈ। ਕੀ ਹੈ ਇਹ? ਸੈਵੇਜ। ਓਹੋ
ਹੁਣ ਗਿਆ।
ਪਾਜੀ, ਗੁੱਡ ਮਾਰਨਿੰਗ ਜੀ। ਇੰਡੀਆ ਵਾਲਿਆਂ ਨੂੰ ਗੁੱਡ ਮਾਰਨਿੰਗ, ਜਿਹੜੇ ਬਾਹਰ ਬੈਠੇ ਉਹਨਾਂ ਨੂੰ ਅੱਧੇ ਨੂੰ ਗੁੱਡ ਨਾਈਟ ਹੋ ਗਈ ਆ। ਸਾਰੀ ਦੁਨੀਆ ਵਿੱਚ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਰੀਡ ਕਰ ਲਓ ਮੈਸੇਜ ਮੇਰੇ। ਰੁਪਿੰਦਰ ਜਗਪਾਲ ਜੀ, ਸਤਿ ਸ੍ਰੀ ਅਕਾਲ। ਈਦ Song ਦੀ ਵੀਡੀਓ ਕਦ ਆਊਗੀ ਉਸਤਾਦ ਜੀ? ਈਦ Song ਦੀ ਵੀਡੀਓ ਵੀਡੀਓਜ਼ ਰੈਡੀ। ਹਿਮਾਂਸ਼ੀ ਖੁਰਾਨਾ ਤੇ ਆਪਣਾ ਆਸਮ, ਉਹ ਦੋਨਾਂ ਨੇ ਸਟੋਰੀ ਪਾਰਟ ਇੰਡੀਆ ਵਿੱਚ ਕੀਤਾ ਤੇ ਮੈਂ ਥੋੜਾ ਲੇਜ਼ੀ ਬੰਦਾ ਆ, ਮੇਰੇ ਕੋਲ ਹਲੇ ਆਪਣਾ ਪਾਰਟ ਨਹੀਂ ਹੋਇਆ, ਪਰ ਜਲਦੀ ਕਰਾਂਗੇ।
ਹੱਸ।
ਕੌਫੀ ਜ਼ਿਆਦਾ ਪੀ ਲਈ? ਹਾਂ, ਕੌਫੀ ਜ਼ਿਆਦਾ ਪੀ ਲਈ। ਕੌਫੀ ਕਿਤੇ ਪੀ ਲਈ, ਪਾਣੀ ਮੈਂ ਹੈ ਹੀ ਨਹੀਂ, ਪਾਣੀ ਵੀ ਹੈ ਨਹੀਂ ਸਾਡੇ ਕੋਲ। ਮੈਂ ਨਿਊਯਾਰਕ ਨਿਊਯਾਰਕ ਆਇਆ ਅੱਜ, ਸ਼ੋਅ ਆ ਦੋ ਤਿੰਨ ਘੰਟਿਆਂ ਨੂੰ ਤੇ ਕੱਲ ਫਿਰ ਵਾਪਸੀ ਹੋ ਜਾਣੀ ਆਪਣੀ। ਓਏ ਹੋਏ, ਅੱਜ ਮੇਰਾ ਬ੍ਰੇਕਅਪ ਹੋਇਆ। ਕੋਈ ਚੱਕਰ ਨਹੀਂ ਵੀਰੇ, ਇਹ ਦੁਨੀਆ 'ਚ ਇਹ ਦਸਤੂਰ ਆ, ਕਦੀ ਲੱਗ ਗਈ ਤੇ ਕਦੀ ਟੁੱਟ ਗਈ। ਜੇ ਹੈ ਨਹੀਂ, ਜੇ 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 ਦਿਨ ਚੜੇ ਤਾਂ ਰਾਤ ਹੋਣੀ ਹੋਣੀ ਵੀਰ ਮੇਰੇ। It's okay, ਵਧੀਆ ਹੋਇਆ, ਕੱਲਾ ਜ਼ਿਆਦਾ ਵਧੀਆ। ਨਾਲੇ ਕਾਫੀ ਦੇ ਨਾਲ ਜਿਹੜੀ ਖਾਦੀ ਨਹੀਂ, ਹਾਲੇ ਖਾਦੀ ਨਹੀਂ। ਜੇ ਖਾਦੀ ਹੁੰਦੀ ਮੈਂ ਕਿਤੇ ਲਾਈਵ ਹੋਣਾ ਸੀ, ਮੈਂ ਮਹਾਰਾਜ ਕਿਤੇ ਐਨ ਸਵਾਦ ਲੈਂਦਾ ਹੋਣਾ ਸੀ।
ਕਿੱਥੇ ਆ? ਨਹੀਂ ਯਾਰ, ਛੇਤੀ ਆ।
ਕਾਹਤੋਂ ਤੂੰ ਫੁੱਲਾਂ ਤੇ ਲੱਗਦਾ ਆ? ਹਾਂ ਹਾਂ,
ਛੇਤੀ ਤੋਂ ਛੇਤੀ ਉੱਪਰ ਪਾਣੀ ਫੜਾਇਓ।
ਵੈਨਕੂਵਰ ਵੀ ਸ਼ੋਅ ਲਾਓ। ਹਾਂ, ਬਹੁਤ ਟਾਈਮ ਹੋ ਗਿਆ ਵੈਨਕੂਵਰ ਆਪਾਂ ਆਏ ਨਹੀਂ।
ਪਾਣੀ ਪੀ ਲਿਆ।
ਮੇਬੀ ਇਸ ਸਾਲ ਆਪਾਂ ਵੈਨਕੂਵਰ ਕੈਨੇਡਾ ਪੱਕਾ ਸ਼ੋਅ ਲਾਉਣੇ ਆਪਾਂ।
ਉੱਪਰ ਹੀ ਆ ਰਹੀ ਹੇਠ ਥੋੜਾ।
ਗੁਰਦਾਸਪੁਰੀਓ, ਕੀ ਹਾਲ ਜੀ, ਠੀਕ ਜੋ?
ਆਹੋ, ਕਿਹੜੀ ਫੀਜੀਆਂ ਲਿਆਂਦੀ ਆ ਪਾਣੀ ਆ?
ਗੁੱਡ ਮਾਰਨਿੰਗ ਬ్రో। ਵੀਰੇ ਪਤਾ ਨਹੀਂ ਕਦੀ ਤੁਹਾਨੂੰ ਮਿਲ।
ਜਾਓ ਲੈ ਕੇ ਆ ਛੇਤੀ ਮਾੜਾ ਚਾਰ
ਮੈਂ ਬ్రో ਇੰਡੀਆ ਆਉਣ ਲੱਗਾ, ਇੰਡੀਆ ਸ਼ੋਅ ਸਟਾਰਟ ਕਰਾਂਗੇ ਆਪਾਂ ਹੁਣ।
ਪੰਜ ਕਿਲੋ ਦਿੰਦਾ ਮੈਂ ਬਣਾ ਕੇ।
ਬਹੁਤ ਟਾਈਮ ਹੋ ਗਿਆ, ਛੁੱਟੀਆਂ ਕਰ ਲਈਆਂ, ਹੁਣ ਥੋੜਾ ਕੰਮ ਕਰ ਲਈਏ। ਤੇ ਬਾਕੀ ਮੈਂ ਤਾਂ ਲਾਈਵ ਹੋਇਆ, ਮੇਰੀ ਐਲਬਮ ਤੁਹਾਨੂੰ ਪਤਾ ਹੀ ਆਈ ਆ। ਤੁਸੀਂ ਜਿੰਨੇ ਜਿੰਨੇ ਕੁ ਇੱਥੇ ਬੈਠੇ ਆ ਉਹਨਾਂ ਨੇ ਸੁਣ ਲਈ ਹੋਣੀ ਹੈ, ਪਰ ਫਿਰ ਵੀ ਇਹ ਦੋ ਚਾਰ ਵਾਰੀ ਹੋਰ ਸੁਣ ਲਿਓ ਕਰਕੇ ਜੇ ਵਧੀਆ ਲੱਗਦੀ ਤਾਂ।
ਲੰਡਨ ਆਉਣਾ ਬਾਈ ਕਿ ਨਹੀਂ? ਲੰਡਨ ਆਉਂਦਾ ਜਾਂ ਰਹਿਣਾ, ਲੰਡਨ ਤਾਂ ਲਾਈਕ ਘਰੇ ਹੀ ਹੈ ਵੈਸੇ ਆਪਣਾ, ਪਰ ਘੱਟ ਆਉਣਾ ਹੁਣ ਲੰਡਨ। ਵੀਰ ਪਿਓਰ ਨਹੀਂ ਮਿਲਦੀ ਕਿਤੇ। ਹਾਂ, ਉਹ ਸਾਨੂੰ ਨਹੀਂ ਪਤਾ ਕੋਈ ਚਿੱਟੇ ਕਾਲੇ ਦਿਲ ਦਾ, ਪਿਓਰ ਬੰਦਿਆਂ ਤੋਂ ਮਾਲ ਪਿਓਰ ਮਿਲਦਾ। ਰੀਠੇ ਜਿੰਨੀ ਖਾਵਾਂ ਨਾ ਸਰੀਰ ਹਿੱਲਦਾ, ਰੀਠੇ ਜਿੰਨੀ ਖਾਵਾਂ ਨਾ ਸਰੀਰ ਹਿੱਲਦਾ, ਪਿਓਰ ਬੰਦਿਆਂ ਤੋਂ ਮਾਲ ਪਿਓਰ ਮਿਲਦਾ। ਪਹਿਲਾਂ ਬੰਦੇ ਪਿਓਰ ਮਿਲੇਗੇ ਤੈਨੂੰ, ਫੇਰ ਤੈਨੂੰ ਮਾਲ ਫੇਰ ਆਏਗਾ। ਆ ਕੋਈ ਗਾਲ ਕੱਢਦਾ ਤੇਰੀ ਭੈਣ ਦਾ ਸਾਲਿਆ, ਐਵੇਂ ਸਾਲੇ ਨੈੱਟ ਤੇ ਗਾਲ ਕੱਢਣ ਜੋਗੇ ਆ। ਪਾੜ ਨੂੰ ਭੈਣ ਦਿਆ ਵੀਰਾ, ਉਹ ਜਾਣਦਾ ਨਹੀਂ ਮੈਨੂੰ। ਸਾਰੀ ਉਮਰ ਮੈਂ ਮੈਂ ਤਾਂ ਛੱਡ ਕੇ ਦੇਖ, ਸੌਰੀ ਵਿੱਚ ਮੇਰੇ ਤੋਂ ਗਾਲ ਨਿਕਲ ਗਈ ਕਰਕੇ ਮੈਂ ਵੀ ਇਨਸਾਨ ਆ। ਜੇ ਇਹਦੇ ਵਿੱਚ ਫੁੱਦੂ ਫੁੱਦੂ ਲੋਕ ਜੋ ਗੱਲ ਕਰਦੇ ਨੇ, ਫਿਰ ਬੰਦੇ ਦਾ ਗਰਮ ਉਹਦਾ ਦਿਮਾਗ ਗਰਮ ਹੋ ਜਾਂਦਾ। ਸੌਰੀ। ਕਿੱਦਾਂ ਭਾਜੀ? ਬਹੁਤ ਵਧੀਆ, ਤੁਸੀਂ ਸੁਣਾਓ ਬਾਈ। Love you Garry bro, love you too. ਲੈ ਵੀ ਹੈ ਨਾ, ਜੇ ਇੱਥੇ ਹੁਣ ਕਿਸੇ ਨੇ ਗਲਤ ਬੋਲਿਆ ਨਾ ਤਾਂ ਉਹਦੀ ਭੈਣ ਨੂੰ ਦੇ ਦਿਓ ਫੜ ਕੇ ਸਾਰਿਆਂ ਨੇ। ਇੰਨੀ ਗਾਲ ਕੱਢੋ ਕਿ ਦੀ ਮਾਂ ਨਹੀਂ, ਮਾਂ ਨੂੰ ਨਹੀਂ ਕੱਢਣੀ ਕਰਕੇ ਆਪਾਂ ਇੰਨੇ ਵੀ ਨਹੀਂ ਫੁੱਦੂ ਹੈਗੇ ਲੋਕੀ ਸਾਲੇ। ਉਹਦੀ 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 ਜਿੱਦਾਂ ਉਹ ਪਾੜ ਦਿਓ।
ਆਰਮ ਕਰ ਦੋ ਆਰਮ।
ਆਹ ਗਾਲ ਵਾਲੇ ਤੇ ਲੈ ਲਿਆ ਸਕਰੀਨਸ਼ਾਟ, ਬਸ ਦਈ ਦੀ ਭੈਣ ਨੂੰ ਦੇ ਉਹਦੀ ਮੜੇ ਦੀ। ਇਹ ਕਿਉਂਕਿ ਮੇਰੀ ਗੱਲ ਸੁਣੋ, ਜ਼ਿੰਦਗੀ ਕਿੰਨੀ, ਲਾਈਫ ਦੇ ਕਿੰਨੀ ਘੈਂਟ ਹੈ। ਇੱਥੇ ਮੈਂ ਆਪਾਂ ਮੈਂ ਤਾਂ ਹੀ ਵੈਸੇ ਮੈਂ ਲਾਈਵ ਨਹੀਂ ਹੁੰਦਾ, ਬਹੁਤ ਟਾਈਮ ਹੋ ਗਿਆ, ਕਰਕੇ ਲੋਕੀ ਘੁਸੀਆਂ ਭੋਰਦੇ ਆ। ਯਾਨੀ ਕਿ ਆਪ ਨੂੰ ਸਾਲਿਆਂ ਨੂੰ ਮਤਲਬ ਦਾ ਘਰ ਕੋਈ ਨਾ ਨਾ ਕੋਈ ਗਰਲਫ੍ਰੈਂਡ ਆ, ਨਾ ਨਾ ਕੋਈ ਸਾਲੇ ਉੱਦੇ ਤੁਰੇ ਫਿਰਦੇ ਆ ਜਿਹੜੇ ਜਿਹੜੇ ਆ ਗਾਲਾਂ ਗੂਲਾਂ ਕੱਢਦੇ ਆ। ਇਹਨਾਂ ਕੋਲ ਕੋਈ ਕੰਮ ਨਹੀਂ ਹੈਗਾ, ਸਾਰਾ ਦਿਨ ਬਸ ਆਹੀ ਕੰਮ ਆ। ਜਿਹੜਾ ਮਿਹਨਤ ਵਾਲਾ ਬੰਦਾ ਉਹ ਦੇਖੂਗਾ, ਹਾਂ ਦੇਖਦੇ ਆ ਵੀ ਭੈਣ ਬੰਦੇ ਕੀ ਬੋਲਦੇ ਆ, ਸਮਝਦੇ ਆ। ਚੱਲ ਐਨੀਵੇ, ਆ ਹਸਲਰ ਦੀ ਵੀਡੀਓ ਵੀ, ਹਾਂ ਹਸਲਰ ਦੀ ਵੀਡੀਓ ਵੀ ਜਲਦੀ ਸ਼ੂਟ ਕਰਾਂਗੇ। ਇੱਕ ਵਾਰੀ ਸ਼ੂਟ ਕਰ ਚੁੱਕੇ, sukh sanghera ਹੋਣੀ ਗੱਲ ਨਹੀਂ ਬਣੀ ਉਹਨਾਂ ਤੋਂ। ਨਾ ਨਾ ਮੈਨੂੰ ਨਹੀਂ ਵਧੀਆ ਲੱਗੀ, ਤੁਹਾਨੂੰ ਨਹੀਂ ਲੱਗਣੀ। So maybe we gonna do it again my way, ਜਿੱਦਾਂ ਮੈਨੂੰ ਵਧੀਆ ਲੱਗਦੀ ਹੈ। ਤੇ ਬਿਲਕੁਲ ਸਹੀ ਬਾਈ। ਹੁਣ ਨਿਊਜ਼ ਆਨ ਉਹ ਛੱਡੋ, ਮੇਰੀ ਗੱਲ ਸੁਣੋ, ਜ਼ਿੰਦਗੀ ਕਿੰਨੀ ਘੈਂਟ ਹੈ। ਆਪ ਬਸ ਉਹਦੀ ਬਸ ਚੱਲ ਛੱਡ ਕੇ ਤੁਸੀਂ ਆਪਾਂ ਮੇਰੀ ਗੱਲ ਸੁਣੋ, ਅਗਲੇ ਦਾ ਮੂੰਹ ਗੰਦਾ ਤੁਸੀਂ ਥੋੜ੍ਹੀ ਕਰਨਾ, ਪਰ ਜੇ ਕੋਈ ਇੱਥੇ ਗੱਲ ਕੱਢਦਾ ਨਾ, ਉਹਦੀ ਸਕਰੀਨਸ਼ਾਟ ਲੈ ਕੇ ਉਹਦੀ ਐਸੀ ਤੈਸੀ ਦਿਓ ਕਿ ਰਾਤ ਨੂੰ ਵੀ ਸੋਚੇ ਵੀ ਮੈਂ ਕੀ ਗੱਲ ਲਿਖ ਦਿੱਤਾ ਹੈ।
ਘਰੇ ਚਾਰ ਸਾਲ ਪਹਿਲਾਂ, ਹੁਣ ਤੁਹਾਨੂੰ ਪਛਾਣਿਆ ਨਹੀਂ ਯਾਦ ਬ్రో, ਉੱਤੇ ਨਾਂ ਲਿਖਿਆ ਹੁੰਦਾ। New York show we about to pull up. See you guys soon. ਬੋਲੋ ਜੀ ਭਾਜੀ। ਬਾਈ ਜੀ ਹੈਂਗ Song ਸੁਣਾ ਦਿਓ। ਛੱਡ ਕੇ ਦੇਖ। ਹੁਣ ਸੁਣੋ, ਨਵੇਂ ਗਾਣੇ ਆਏ ਆ। ਜੀ ਖਾਨ ਹੈਗਾ ਇੰਡੀਆ ਵੀਰ ਮੇਰੇ, ਉਹ ਇੰਡੀਆ ਸ਼ੋਅ ਕਰ ਰਿਹਾ। ਬਾਈ ਆਸਟ੍ਰੇਲੀਆ, ਹਾਂ ਨੈਕਸਟ ਈਅਰ ਮੈਂ ਵੀ ਆਵਾਂਗੇ ਹੁਣ ਦੁਬਾਰੀ, ਹੋ ਗਿਆ ਦੋ ਸਾਲ ਕੇ ਬਾਅਦ। ਰੋਜ਼ ਰੋਜ਼ ਦਾ ਪੁਰਾਣਾ ਚੰਗਾ ਲੱਗਦਾ, ਐਵਰੀ ਈਅਰ ਨਹੀਂ, ਫਿਰ ਮੈਨੂੰ ਦੋ ਸਾਲ ਹੋ ਗਏ, ਹੁਣ ਨੈਕਸਟ ਈਅਰ ਆਵਾਂਗਾ। ਘਰ ਦੇ ਬਾਹਰ ਖੜਾ ਬਾਈ। ਉਹ ਬ్రో ਮੇਰੇ, ਮੈਂ ਤਾਂ ਮੈਂ ਤਾਂ ਨਿਊਯਾਰਕ ਫਿਰਦਾ, ਤੂੰ ਕਿੱਥੇ ਫਿਰ ਤੁਰਿਆ ਫਿਰਦਾ? ਰਾਜਸਥਾਨ। ਆ ਦੇਖ ਡੀਜੇ ਸਨੀ ਤੇਰਾਂ ਤੇਰਾਂ jasmine sandlas. ਕੀ ਕਰੀਏ ਦੱਸ, ਭੈਣ ਹੈ ਤੇਰੀ ਐਵੇਂ ਸਾਲੇ ਦਿੱਲੀ। ਆ sultaan ਬਾਈ, ਉਹ sultaan sultaan ਕਿੱਧਰ ਗਿਆ? ਇਹਨੂੰ ਕਿੱਦਾਂ ਐਡ ਕਰੂੰਗਾ ਬਾਈ ਨੂੰ? ਹਾਂ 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 ਹਾਂ
ਵੀਰੇ ਨੂੰ ਕਹੋ ਰਿਕੁਐਸਟ ਐਕਸੈਪਟ ਕਰਿਓ ਮਾੜਾ ਜਿਹਾ।
ਤੇ sultaan ਵੀਰੇ ਮਾੜਾ ਜੇ ਹੋ ਸਕਦਾ, ਸ਼ਾਇਦ ਹਨੇਰੇ ਸਨੇਰੇ ਬੈਠਾ ਹੋਣਾ, ਚੱਲ ਤੇਰੀ ਮਰਜ਼ੀ, ਦੇਖੀ ਚੱਲ ਤੂੰ ਮੇਰੀਆਂ ਗੱਲਾਂ ਸੁਣ ਕੇ। ਵੈਸੇ ਬੈਟਰੀ ਇੰਨੀ ਨਹੀਂ ਹੈਗੀ ਫੋਨ 'ਚ। ਗੈਰੀ ਭਾਜੀ ਜਿੰਦਾਬਾਦ। ਚਲੋ ਮੰਨ ਲੈਂਦੇ ਆ। ਉਹ ਬੱਲੇ ਭਲਵਾਨਾ,
ਹਾਂਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਮਾ ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਪ੍ਰਸ਼ਾਦ ਦੇਈ ਜਾਂਦੇ ਆ।
ਹੈ ਉਹ ਵੀ ਭੈਣ ਦੇ ਟੰਗ ਬਣਾਉਣੇ।
ਨਹੀਂ ਨਹੀਂ, ਬਣਦਾ ਇੰਨਾ ਕੁ ਚਾਹੀਦਾ ਹੈ ਵੀਰੇ। ਹੋਰ ਮੇਰਾ ਵੀਰ ਕਿੱਦਾਂ, ਵਧੀਆ ਸਭ?
ਹਾਂ ਤੁਸੀਂ ਸੁਣਾਓ?
ਮੈਨੂੰ ਤਾਂ ਹੁਣ ਪਤਾ ਲੱਗਾ ਵੀਡੀਓ ਦਾ ਕੀ ਚੱਕਰ ਪੈ ਗਿਆ, ਮੈਨੂੰ ਵੀ ਨਹੀਂ ਪਤਾ, ਨਾਲ ਹੀ ਫੈਨਸ ਦੇ ਨਾਲ ਹੀ ਪਤਾ ਲੱਗਾ।
ਉਹ ਮੈਨੂੰ ਵੀਡੀਓ ਨਹੀਂ ਵਧੀਆ ਲੱਗੀ ਬ్రో।
ਓਕੇ, ਕੋਈ ਨਹੀਂ ਬ్రో, ਫੇਰ ਦੁਬਾਰਾ ਕਰ ਲਾਂਗੇ।
ਨਹੀਂ ਬਸ ਤੇਰਾ ਤੇਰਾ ਤੇਰੇ ਵਾਲਾ ਪਾਰਟ ਓਕੇ ਆ, ਉਹ ਆਪਾਂ ਸਿੰਕ ਰੱਖਣੀ ਆ, ਪਰ ਮੈਨੂੰ ਸਾਲਾ ਸਵਾਦ ਨਹੀਂ ਆਇਆ।
ਠੀਕ ਠੀਕ ਠੀਕ।
ਮੈਂ ਜਿੱਦਾਂ ਮੈਂ ਸੋਚਦਾ ਸੀ, ਮੈਂ ਕਿਹਾ ਜਿੱਦਾਂ ਮਿਹਨਤੀ ਇਨਸਾਨ ਦੀ ਵੀਡੀਓ ਆ, ਜਿੱਦਾਂ ਬੰਦਾ ਸਵੇਰ ਨੂੰ ਉੱਠਦਾ, ਚਾਹ ਚੂ ਬਣਦੀ ਆ, ਪਰ ਉਹ ਸਾਲਾ
ਨਹੀਂ ਨਹੀਂ, ਕੋਈ ਨਹੀਂ, ਫੇਰ ਟਰਾਈ ਕਰ ਲਾਂਗੇ ਯਾਰ, ਫੇਰ ਕਰ।
ਓਕੇ ਕਰਨੀ ਉਹਨਾਂ ਨਹੀਂ ਆ, ਪਰ ਦਿਮਾਗ ਮੇਰੇ ਨਾਲ।
ਨਹੀਂ ਨਹੀਂ ਨਹੀਂ, ਠੀਕ ਹੈ। ਹੁਣ ਮਾਲ ਦੀ ਵਧੀਆ ਬਣਾਵਾਂਗੇ, ਪਿਓਰ ਬੰਦੇ ਆ, ਪਿਓਰ ਬੰਦਿਆਂ ਕੋ ਮਾਲ ਪਿਓਰ ਮਿਲਦਾ।
ਹਾਂ ਹਾਂ ਆਪਾਂ ਇਕੱਠੇ ਨੇ ਕਰਨਾ ਗਾਣਾ ਹੁਣ।
ਨਾ ਨਾ ਨਾ, ਫॉर ਸ਼ੋਰ, ਹੰਡਰਡ ਪਰਸੈਂਟ ਮੇਰਾ ਵੀਰ। ਹੋਰ ਕਿਆ ਨਾ ਕਿੱਦਾਂ, ਗੁੱਡ ਲੱਕ ਤੁਹਾਡੇ ਸ਼ੋਅ ਲਈ ਤੁਹਾਨੂੰ।
ਇਹ ਬਾਈ ਦੇ ਚੈਨਲ ਆਹ ਦੇ ਤੇਰਾ ਆੜੀ ਫਿਰਦਾ ਇੱਧਰ ਇੱਕ
ਆ ਨਵੀ ਕਿਵੇਂ ਆ?
ਕਿੱਦਾਂ ਬਾਈ, ਠੀਕ ਹੋ?
ਵਧੀਆ ਵਧੀਆ, ਆਪਣਾ ਖਾਸ ਮੇਨ ਬੰਦਾ ਹੈ ਭਾਈ ਅਮਰੀਕਾ ਇਹ ਆਪਣਾ।
ਦੇ ਲਾ।
ਹਾਂ।
ਮੁੰਡੇ ਦੁਆਬੇ ਵਾਲੇ ਕਹਿੰਦੇ।
ਹੋਰ ਮੇਰਾ ਵੀਰ, ਤਿਆਰੀ ਆ ਜੀ ਸ਼ੋਅ ਦੀ?
ਆ ਜਾਓ, ਮਾਰੋ ਚੱਕਰ ਵੀਰੇ। ਹਾਂਜੀ ਹਾਂਜੀ, ਤਿਆਰੀ ਆ।
ਤਿਆਰੀਆਂ ਤਿਆਰੀਆਂ, ਨਹਾ ਨੂੰ ਕੇ ਬੈਠੇ ਬ్రో।
ਤੁਸੀਂ ਕਿੱਥੇ ਤੁਰੇ ਫਿਰਦੇ ਆ?
ਮੈਂ ਕਿਹਾ ਤਿਆ- ਬਸ ਮੈਂ ਇੱਧਰ ਹੀ ਸੀਗਾ ਵੀਰੇ, ਕੈਨੇਡਾ ਹੀ ਸੀਗਾ।
ਅੱਛਾ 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 ਅੱਛਾ, ਚਲੋ ਫੇਰ ਓਕੇ ਰਿਪੋਰਟ ਹੈ।
ਹਾਂਜੀ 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 ਹਾਂਜੀ।
ਤੇ ਦੁਆ ਕੀ ਨਾ ਉਹਦਾ ਆਪਾਂ ਬਸ ਫਿਰ ਆਪਾਂ ਪਿਓਰ ਮਾਲ ਵਾਲੀ ਗੱਲ ਹੁਣ। ਉਹ ਇੱਕ ਬੰਦਾ ਇੱਥੇ ਲਿਖਿਆ, ਕਿਸੇ ਨੇ comment ਕੀਤਾ ਪਹਿਲਾਂ, ਕਹਿੰਦਾ ਯਾਰ ਬਾਈ ਮਾਲ ਮੂਲੇ ਦਵਾ ਦੇ ਯਾਰ, ਪਿਓਰ ਮਾਲ ਨਹੀਂ ਮਿਲਦਾ।
ਕੋਈ ਕੋਈ ਨਹੀਂ। ਹਾਂਜੀ।
ਮੈਂ ਕਿਹਾ ਬੰਦੇ ਪਿਓਰ ਪਿਓਰ ਬੰਦੇ ਤੇ ਮਾਲ ਪਿਓਰ ਮਿਲਦਾ।
ਯਾਰ ਸਹੀ ਗੱਲ ਹੈ, ਪਹਿਲਾਂ ਸਹੀ ਬੰਦੇ ਚਾਹੀਦੇ ਆ, ਫੇਰ ਮਿਲਦਾ ਪਿਓਰ ਮਾਲ।
ਹਾਂ,
ਮੈਂ ਦੇਖ ਰਿਹਾ ਸੀ ਵੀਰੇ, ਮੈਂ ਤਾਂ ਹੀ ਮੈਂ ਕਿਹਾ ਚੈੱਕ ਕਰਦੇ ਆ ਵੀਰੇ ਨੂੰ ਜਰਾ। ਗੁੱਡ ਲੱਕ ਆ ਵੀਰੇ ਸ਼ੋਅ ਲਈ, ਫੇਰ ਕਰੋ ਇੰਜੋਏ, ਫੇਰ ਕਰਦੇ ਗੱਲ।
ਚਲੋ ਠੀਕ ਆ, ਓਕੇ ਬਈ, ਸਤਿ ਸ੍ਰੀ ਅਕਾਲ।
ਟੇਕ ਕੇਅਰ। ਓਕੇ ਮੇਰਾ ਵੀਰ।
ਇਹ ਸੀਗਾ sultan, one and only sultan. ਇਹ ਨਾਂ ਦਾ ਵੀ sultaan ਆ ਤੇ ਉਹਦਾ ਵੀ sultaan ਹੀ ਆ, ਘੈਂਟ ਬੰਦਾ ਆ। ਸਤਿ ਸ਼੍ਰੀ ਅਕਾਲ garry sandhu, ਸਤਿ ਸ੍ਰੀ ਅਕਾਲ ਕੁਲਦੀਪ ਸੰਧੂ। ਮਨੂ ਲੱਸ ਮੈਂ ਮਾਮੇ ਇੱਥੇ ਮੈਂ ਫੈਕਟਰੀ ਲਾਈ, ਮੈਨੂੰ ਵੀ ਦਵਾ ਦੇ, ਕਹਿੰਦਾ ਮਾਲ ਮੈਂ ਮਾਲ ਮੂਲ ਕਿੱਥੇ ਮਿਲਦਾ ਭਰਾਵਾ, ਉਦਾਂ ਹੀ ਆ ਬਸ ਕੌਫੀ ਕੂਫੀ ਪੀ ਕੇ ਸਾਹ ਲਈਦਾ ਬਸ। ਸਿੱਧੀ ਗੱਲ ਸਾ, ਟ੍ਰੇਨਿੰਗ ਕਰਕੇ ਸਵਾਦ ਆਉਂਦਾ। ਫਿਰ ਸਾਲਾ ਅੱਜ ਇੱਕ ਦੋ ਦਿਨ ਖਾ ਲਓ, ਸਾਲਾ ਗੋਡੇ ਗੋਡੇ ਦੁਖਦੇ ਆ, ਪਰ ਹੁਣ ਮੈਂ ਥੋੜਾ ਦੂਰ ਹੀ ਆ ਬ్రో। ਚਲੋ ਠੀਕ ਹੈ ਬਾਈ, ਕਿੱਦਾਂ ਛੋਟੇ? ਠੀਕ ਹੈ ਜੀ। ਇਹ ਸਪਿੰਦਰ thank you ਜੀ। ਅੱਜ ਜਦ ਬੈਟਰੀ ਫਿਨਿਸ਼ ਹੋ ਗਈ ਸਮਝ ਲਾ ਆਪਾਂ ਫਿਨਿਸ਼ ਆ, ਥੋੜੀ ਬੈਟਰੀ ਹੈਗੀ ਫੋਨ 'ਚ। ਚੰਡੀਗੜ੍ਹ ਆਵਾਂਗੇ ਹੁਣ ਜੀ। ਖਾਨ ਨੂੰ ਕੀ ਲਿਖਿਆ ਪਤਾ ਨਹੀਂ ਲੱਗਦਾ, ਇੱਕ ਤਾਂ ਸਾਲੀ ਇੰਗਲਿਸ਼ ਨਹੀਂ ਆਉਂਦੀ ਮੈਨੂੰ। ਜੰਮੂ ਜੰਮੂ ਆਵਾਂਗੇ ਬਾਈ, ਪਿੰਡ ਵੀ ਆਉਣਾ ਯਾਰ। ਪਿੰਡ ਮੈਂ ਬਸ ਇੱਕੋ ਵਾਰੀ ਗਿਆ ਜਦੋਂ ਦਾ ਮੇਰੇ ਮੰਮੀ ਡੈਡੀ ਪੂਰੇ ਹੋਏ ਆ। ਕਿੱਥੇ ਉਹ ਘਰ ਜਾਣ ਨੂੰ ਦਿਲ ਕਰਦਾ। ਦਰਵਾਜ਼ਾ ਖੋਲੋ, ਏਦਾਂ ਲੱਗਦਾ ਮਾਂ ਨੇ ਆ ਜਾਣਾ ਬਾਹਰ, ਆ ਕਿੱਦਾਂ ਆ ਗਿਆ। ਤਾਂ ਹੀ ਨਹੀਂ ਮੈਂ ਪਿੰਡ ਆ ਕੇ ਸਾਈਡ ਹੋਣਾ, ਤਾਂ ਹੀ ਨਹੀਂ ਆਉਣਾ ਮੈਂ। ਆਵਾਜ਼ ਤਾਂ ਗਾਣਾ ਮਾਰਦਾ ਉਹ ਬਸ ਉਹ ਭਾਈ ਮੇਰੇ ਨਾ ਮੈਂ ਐਡਾ ਵੀ ਹੈ ਨਹੀਂ ਵੈਸੇ ਤਾਂ, ਕਿਤੇ ਕਿਤੇ ਖਾ ਲਈਦਾ ਆਪਾਂ, ਕਿਹੜਾ ਵੀ ਨਾ ਕਰਦੇ ਆ, ਸਾਰਾ ਕੁਝ ਕਰ ਲਈਦਾ ਕਿਤੇ ਕਿਤੇ ਸਮ ਟਾਈਮ। ਕੈਲੀਫੋਰਨੀਆ ਆਵਾਂਗੇ ਬ్రో। ਬਾਈ।
ਕੂਲ ਲਿਪ ਗੈਂਗ ਐ। ਉਹ ਮੈਂ ਨਾ ਇੱਕ ਦਿਨ ਇੱਥੇ ਨਾ ਜਦੋਂ ਆ ਮੈਂ ਇੱਧਰ ਨੂੰ ਅਹ, ਪਤਾ ਨੀ ਕਿੱਥੇ ਗਿਆ, ਮੈਂ ਬਿਜ਼ਨਸ ਬੈਠਾ, ਉਹ ਮੈਂ ਕਿਹਾ ਸਾਲਾ ਥੱਲੇ ਫਲੋਰ ਤੇ ਕੀ ਪਿਆ?
ਹੂੰ। ਹਾਂ।
ਉਹ ਸਾਲੀ ਕੂਲ ਲਿਪ ਹੀ ਕਹਿੰਦੀ ਸਾਲੀ ਬਿਜ਼ਨਸ ਕਲਾਸ ਚ ਕੂਲ ਜਨਤਾ ਕੂਲ ਲਿਪ ਵਾਲੀ ਹੱਥ ਕਰਾਉਂਦੀ ਹੈ।
ਬੰਦੇ ਆਪਣੇ ਸਭ ਜਗ੍ਹਾ, ਸਭ ਜਗ੍ਹਾ ਬੰਦੇ ਆਪਣੇ।
ਹੈ ਆ ਬਾਏ। ਗੱਲ ਕੀ ਹੈ? ਅਨਮੋਲ, how you doing? ਭਾਜੀ ਐਲਬਮ ਸਿਰਾ ਐਂਡ ਕੀਤਾ ਪਿਆ। ਠੀਕ ਹੈ। ਕੂਲ ਲਿਪ ਤੇ ਕਿੱਥੇ ਯਾਰ, ਸੁਣਾ ਦਵਾਂ ਗਾਣਾ ਤੁਹਾਨੂੰ। ਕੂਲ ਲਿਪ ਹੈ, ਕੂਲ ਲਿਪ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਨਾ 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 ਨਾ, ਮੇਰਾ ਆ ਨਾ, ਜਿਹੜਾ ਲਾਉਂਦਾ ਕੂਲ ਲਿਪ। ਇਹ ਤਾਂ ਨਾ, ਮੈਂ ਲਿਖਾਂਗਾ, ਕੋਈ ਨਹੀਂ। ਅੱਛਾ, ਇੱਕ ਹੋਰ ਗੱਲ ਦੱਸਾਂ ਕੂਲ ਲਿਪ ਦੀ। ਮੈਂ ਨਾ ਅਹ, ਮੈਂ ਜਰਮਨ ਤੋਂ ਕਿਤੇ ਸ਼ਾਇਦ ਇੰਗਲੈਂਡ ਚੱਲਾ ਸੀ ਤੇ ਉਹ ਮੂਹਰੇ ਨਾ ਰਮੇਨੀ ਵਾਲੇ, ਉਹ ਵੀ ਆਪਣੇ ਵਰਗੇ ਹੀ ਆ, ਉਹ ਕੁੜੀ ਬੈਠੀ ਮੂਹਰੇ।
ਹਾਂ।
ਉਹ ਮੈਂ ਦੇਖਿਆ ਜਿੱਦਾਂ ਉਹਨੇ ਨਾ ਇਦਾਂ ਬੈਗ ਜਿਹੇ ਚੋਂ ਕੱਢਿਆ, ਮੈਂ ਕਿਹਾ ਪਤਾ ਨੀ ਕੀ ਕੱਢਣ ਲੱਗੀ ਆ।
ਹੂੰ।
ਉਹਨੇ ਇਦਾਂ ਪੇਪਰ ਜਿਹਾ ਕੱਢ ਕੇ ਸਾਰੀ ਲਿਪ ਚਲਾ ਲਿਆ।
ਨਹੀਂ ਯਾਰ, ਸਹੀ ਆ।
ਲੈ ਕਹਿੰਦਾ ਬੜੀ ਸੋਹਣੀ ਕੁੜੀ। ਮੈਂ ਤਾਂ ਉਦਾਂ ਦੇਖਦਾ ਸੀ, ਮੈਂ ਕਿਹਾ ਕੁੜੀ ਸੋਹਣੀ, ਰੱਬ ਨੇ ਕੋਈ ਵਧੀਆ ਸੂਰਤ ਬਣਾਈ ਹੈ। ਉਹਨੇ ਜਦੋਂ ਕੂਲ ਲਿਪ ਚਲਾਈ, ਮੈਂ ਕਿਹਾ ਚੱਲ ਦੌੜ ਜਾ। ਉਹ ਮੈਂ ਬਰੋ- ਇੱਥੇ ਕਿਤੇ ਸੌਂ ਜਾਵਾਂ, ਸਾਢੇ ਅੱਠ ਹੋਏ ਹਲੇ। ਬ- ਉਹ ਬ- ਲੋਕੀ ਕਹਿੰਦੇ ਸੌਂ ਜਾ ਲੈ।
ਲੱਗਦਾ ਹੈ ਗੱਲ ਕਰਨ
ਓਨਲੀ ਭਰਾਵਾ ਸ਼ੋਅ ਲਾਉਣ ਜਾਣਾ, ਦਿਹਾੜੀ ਪਾਉਣ ਜਾਣਾ। ਇਹ ਵੀ ਬੇਬੀ ਠੀਕ ਹੈ ਬ్రో, ਉਹ ਘਰ ਆ। ਉਹ ਤੂਰ ਮਨਪ੍ਰੀਤ ਫਿਰ ਵਿੱਚ ਆ ਗਈ, ਆ ਗਈ। ਲੈ ਇਹ ਕਿਤੇ ਤੁਰੀ ਫਿਰਦੀ ਹੈ। ਇਹਨੂੰ ਕਿੱਦਾਂ ਮਾੜਾ, ਇਹਨੂੰ ਕਿੱਦਾਂ ਕਰੀ ਇਹ ਆ ਆ ਲੈ ਆਪਾਂ ਤਾਂ ਬਹੁਤ ਤੇਜ਼ ਆ।
ਸਭ ਆਣਗੇ। ਹਾਂਜੀ, ਹਾਲ ਗੋਲ
ਇਹਨੇ ਵਾਲਾ ਚੱਕਣਾ ਹੀ ਨਹੀਂ ਫੋਨ।
ਤੇਰੀ ਚੱਕੇ ਸਭ ਬੰਦੇ ਇੱਥੇ ਦਿਖਾ।
Cause he she's not gonna answer. It's okay. Uh, uh, <laughs> ਆਪਾਂ ਅਹ, ਮੈਂ ਹੈਗਾ ਜੀ ਅਹ, ਅਮਰੀਕਾ, ਨਿਊਯਾਰਕ। ਮੋਰਨੀ ਆਈ ਸੀ ਤੇ ਉੜ ਗਈ। ਮੋਰਨੀ ਆਈ ਵੀ, ਉੜ ਵੀ ਗਈ। ਨੱਚ ਕੇ ਜਰਾ ਦਿਖਾ ਦੇ, ਦਿਖਾ ਦੇ ਮੋਰ। ਜੇ ਆ- ਆ ਇੱਥੇ ਨਾ ਜੇ ਕਿਤੇ ਹੁਣ ਐਡ ਹੋ ਜਾਂਦੀ ਆਪਾਂ ਤਾਂ ਇੱਕ ਸਟੈਪ ਦੇਖਣਾ ਸੀ ਤਾਂ। ਹੈਂ?
ਹਾਂ, ਮਨਪ੍ਰੀਤ ਤੂਰ ਆ ਗਈ? ਨਹੀਂ ਆਈ, ਚਲ ਗਈ ਉਹ। ਮੈਂ ਤਾਂ ਐਡ ਜਿਹਾ ਕੀਤਾ ਸੀ ਉਹਨੂੰ। ਚਲੋ ਛੱਡ ਕੇ ਦੇਖੋ ਆ ਹੁਣ ਆਜੂ, ਨਹੀਂ ਤਾਂ ਏਦਾਂ ਵੀ ਕਿਤੇ ਦੱਸ। Oh, request again. Okay, she's ready now. Oh, go. ਆ ਗਈ, ਆ ਗਈ। ਉਹ ਲੈ, ਉੱਪਰ ਚਲੇ ਗਈ ਇਹ।
ਦੂਜੇ ਲਾ।
<laughs> ਉਹ ਹੈਲੋ ਹੈਲੋ, ਕਿੱਦਾਂ ਬਈ?
Hello hello. ਠੀਕ ਆ, ਤੁਸੀਂ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ। ਉਹ
ਤੁਹਾਡਾ ਵੀ ਸ਼ੋਅ ਅੱਜ, ਮੇਰਾ ਵੀ ਸ਼ੋਅ ਅੱਜ, ਦੇਖੋ।
ਹਾਂ, ਮੈਂ ਰੈਡੀ। ਤੁਹਾਡਾ ਟਾਈਮ ਕਿੰਨਾ ਹੋ ਗਿਆ ਇੱਥੇ Calgary?
It's six twenty-five.
Oh, that's early. ਇੱਥੇ ਹਾਫ ਏਟ ਹੋ ਗਏ।
Yeah, yeah. ਕਿੱਦਾਂ?
ਚਲੋ ਇਹ ਤਾਂ ਬੈਸਟ ਆਫ ਲੱਕ ਬਈ, ਬੈਸਟ ਆਫ ਲੱਕ।
Thanks, ਤੁਹਾਨੂੰ ਵੀ। ਇਹ ਕਿੰਨੇ ਜਾਣੇ ਆ ਗਏ ਹੁਣ, goodness.
ਹਾਂਜੀ ਹਾਂਜੀ, It's okay.
Hi. Hello.
ਬੋਲੋ ਬੋਲੋ। ਇਹ ਕੁੜੀ ਦੇਖਣ ਨੂੰ ਤਾਂ ਸਾਰੇ ਪਹੁੰਚ ਜਾਂਦੀ ਜਨਤਾ ਆਪਣੇ।
Oh. ਨਹੀਂ ਨਹੀਂ ਨਹੀਂ, ਤੁਹਾਨੂੰ ਦੇਖਣ,
ਮੈਨੂੰ ਕੀ ਦੇਖਣਾ ਇਹਨਾਂ ਨੇ? ਮੇਰਾ ਕੀ ਦੇਖਣਾ, ਮੇਰਾ ਕੀ ਦੇਖਣਾ, ਬੁੱਢਾ ਬੰਦਾ ਮੈਂ।
ਤੁਹਾਨੂੰ ਦੇਖਣ। ਮੈਂ ਵੀ ਬੁੱਢੀ ਆ, ਕੋਈ ਨਾ।
ਨਾ ਨਾ ਨਾ, you still young.
I'm not young.
ਹਾਂ, ਨੋ ਨੋ।
ਹੁਣ ਨਵੀਂ ਹੁਣ ਨਵੀਂ ਕੁੜੀ ਆਊਗੀ, ਡਾਂਸਰ ਕੋਈ ਆਊਗੀ ਹੁਣ।
ਅੱਛਾ ਅੱਛਾ, ਕਿਹੜੀ ਨਵੀਂ ਆਊਗੀ ਦੱਸ? ਹੈਂ?
ਲੱਭੋ, ਲੱਭੀਏ।
ਨਹੀਂ ਨਹੀਂ, ਤੇ ਡਾਂਸ ਤੇਰੇ ਵਰਗਾ ਕੋਈ ਨਹੀਂ ਕਰ ਸਕਦਾ ਬਈ।
ਨਹੀਂ ਕਰ ਸਕਦੇ ਆ, ਹੈਗੀਆਂ ਆ,
ਚਲੋ ਮੰਨ ਲੈਂਦੇ ਆ ਕਿ ਮਾੜਾ ਜੇ ਕਿਤੇ ਸਟੈਪ ਕਰ ਦੇਵੇ ਤਾਂ ਸਵਾਦ ਹੀ ਆ ਜਾਵੇ।
ਹੈਗੀਆਂ ਆ। ਤੂੰ ਗਾ ਪਹਿਲਾਂ।
ਆ ਤੂੰ ਸੋਹਣੀ ਤੇਰਾ ਨਖਰਾ ਸੋਹਣਾ, ਤੇਰੇ ਵਰਗਾ ਹੋ ਨਹੀਂ ਹੋਣਾ। ਤੂੰ ਸੋਹਣੀ ਤੇਰਾ ਨਖਰਾ ਸੋਹਣਾ, ਤੇਰੇ ਵਰਗਾ ਹੋ ਨਹੀਂ ਹੋਣਾ। ਅੱਖ ਤੇਰੀ ਦੇ ਵਰਗਾ ਕੋਈ ਦੁਨੀਆ ਤੇ ਚੋਰ ਨਹੀਂ ਏ। ਓ ਨੱਚ ਕੇ ਜ਼ਰਾ, ਓ ਨੱਚ ਕੇ ਜ਼ਰਾ ਦਿਖਾ ਦੇ, ਦਿਖਾ ਦੇ ਮੋਰਨੀਏ। ਨੱਚ ਕੇ ਜ਼ਰਾ ਦਿਖਾ ਦੇ, ਦਿਖਾ ਦੇ ਮੋਰਨੀਏ। ਨੱਚ ਕੇ ਜ਼ਰਾ ਦਿਖਾ ਦੇ, ਦਿਖਾ ਦੇ ਮੋਰਨੀਏ।
Yay, good job.
Oh, did you like the Bhangra one?
Yeah, it's sick.
ਇਹਨੇ ਹਾਂ, ਮੈਂ ਉਹ set- ਚਲੋ ਫਿਰ ਤਾਂ ਵਧੀਆ, ਮੈਂ ਸੈੱਟ ਕਰਾ ਰਿਹਾ ਵੈਸੇ।
It's actually so sick. Yeah. I'm gonna I'm gonna give it to the D J today. Good, ਕਰੋ।
ਹੋਰ, when you going back home?
Tomorrow.
ਚਲੋ, very good, very good.
Yeah.
ਮੈਂ ਵੀ ਚੱਲਣਾ ਕੱਲ ਨੂੰ ਵਾਪਸ ਘਰਾਂ ਨੂੰ।
Yeah. ਘਰ ਹੀ ਜਾਓ, ਘਰ ਹੀ ਠੀਕ ਆ।
I know, I know, I'm still hungry. ਇੱਥੇ ਅਮਰੀਕਾ ਕਾਹਦੇ ਆਏ ਆ, ਭੁੱਖੇ ਬੈਠੇ ਆ।
ਹੂੰ।
ਭੁੱਖੇ ਬੈਠੇ ਆ, ਖਾਓ। We have we have better no, we, we have better food in America than in London.
ਅੱਛਾ, ਪਾਣੀ ਵੀ ਹੈ ਨਹੀਂ ਸਾਲਾ, ਦੇਖੋ।
Hands down.
ਵੀ ਮੈਂ ਤਾਂ
ਨਹੀਂ ਨਹੀਂ ਨਹੀਂ, ਜੇ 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 ਫਿਰ ਤੈਨੂੰ ਲੈ- ਤੂੰ ਅਸੇ ਤੂੰ ਏਦਾਂ ਆ, ਤੂੰ ਲੰਡਨ ਬੰਦੀ ਕਿਹੜੇ ਬੰਦੇ ਨੇ ਗਈ ਹੈ, ਇਹ ਤਾਂ ਪ੍ਰੋਬਲਮ ਹੈ।
Hands down. ਨਹੀਂ ਨਹੀਂ ਨਹੀਂ, ਜਦੋਂ ਤੁਸੀਂ ਮੈਨੂੰ ਉੱਥੇ ਨਹੀਂ ਲੈ ਕੇ ਗਏ ਅਹ, ਖਾਣਾ ਖਾਣ, ਕਿੱਥੇ ਗਏ ਸੀ ਆਪਾਂ? Even the Punjabi, ਅਸੀਂ like we went to some Punjabi restaurant, ਉਹ ਵੀ ਠੀਕ ਸੀ, ਇੰਨਾ ਵੀ ਨਹੀਂ ਵਧੀਆ ਸੀ, ਇੰਨਾ ਵੀ ਨਹੀਂ ਵਧੀਆ।
ਉਹ ਗਏ ਵੀ ਮੈਂ। ਹਾਂ, ਉਹ ਫਿਰ ਇਦਾਂ ਸੀਗਾ, ਥੋੜਾ ਮੇਰਾ ਧਿਆਨ ਕਿਸੇ ਹੋਰ ਪਾਸੇ ਸੀ। ਹੁਣ ਜਦੋਂ ਤੂੰ ਨੈਕਸਟ ਟਾਈਮ ਆਈ ਹੈ ਨਾ ਇੰਗਲੈਂਡ, ਫਿਰ ਤੈਨੂੰ ਮੈਂ ਘੈਂਟ ਜਗ੍ਹਾ ਤੇ ਲੈ ਕੇ ਜਾਊਂਗਾ। ਮੇ- ਮੇਰੇ ਹਿਸਾਬ ਨਾਲ ਅਹ, ਇੰਗਲੈਂਡ ਦਾ ਖਾਣਾ ਜ਼ਿਆਦਾ ਵਧੀਆ Then.
ਠੀਕ ਹੈ, ਠੀਕ। No.
ਚਲੋ, Indian Food ਯਾ।
Maybe Indian food, maybe Indian food, but nothing else. Mm.
ਚਲੋ,
Everything else is like salt, pepper, no masala, no nothing, no flavor.
ਲੈ, ਇੰਗਲੈਂਡ ਤਾਂ ਪੂਰੇ ਚੱਪ ਕੱਢਦੇ ਆ ਮਸਾਲੇ ਵਾਲੇ ਦੇ।
<laughs> ਨਹੀਂ, no.
ਨਹੀਂ, ਚਲੋ। ਅੱਛਾ, ਮੇਰੀ ਗੱਲ ਤਾਂ ਸੁਣ, ਪਾਣੀ ਪਿਲਾ ਦੇ ਮਾੜਾ ਜਿਹਾ।
ਹਾਂਜੀ, ਪਾਣੀ ਆ ਰਿਹਾ।
ਇੰਨਾ ਇਹ ਇਹ ਇੰਨੀ ਸੋਹਣੀ ਕੁੜੀ ਆ ਗਈ, ਮੇਰੇ ਤੋਂ ਤਾਂ ਗੱਲਾਂ ਵੀ ਨਹੀਂ ਹੁੰਦੀਆਂ।
Oh my God. <laughs> Hi. ਤੁਹਾਡਾ birthday C? Happy birth happy birthday.
Yeah. Thank you, thank you. How are you?
I'm good. How are you?
Good, good, good. All the best for your show.
Thank you. Thank you, ਤੁਹਾਨੂੰ ਵੀ।
ਮਿਲਦੇ ਹਾਂ। ਪਾਣੀ ਆ ਰਿਹਾ ਵੀਰੇ।
ਆਪਾਂ ਹੈਂ, ਆ ਰਿਹਾ।
ਹਾਂ ਹਾਂ ਜੀ।
Thank you very much for the corporation.
<laughs>
ਆਪਾਂ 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 ਇੰਗਲੈਂਡ ਸ਼ੋਅ ਕਰਨੇ ਆ ਹੁਣ ਦੋਨਾਂ ਨੇ।
ਚਲੋ ਕਰੀਏ।
ਹਾਂ, ਪੱਕਾ।
ਦੇਖਦੇ ਆਉਂਦੇ ਆ ਕਿ ਲੋਕੀ ਆਉਂਦੇ ਕਿ ਨਹੀਂ।
ਹਾਂ, ਯੈਸ ਯੈਸ ਯੈਸ। ਚੱਲ ਏਦਾਂ ਕਰੋ, ਤੂੰ you carry on, ਮੈਂ ਥੋੜਾ ਕਰਕੇ ਫਿਰ ਆਪਾਂ ਗੱਲਾਂ ਕਰਦੇ ਹਾਂ।
ਕਰਾਂਗੇ। ਓਕੇ, ਠੀਕ ਹੈ, ਠੀਕ ਹੈ। Enjoy. Bye.
And and Morni are doing good, you know. Yeah, really good, really good.
It's doing good? Yeah, it's doing. I get tagged every day by so many girls.
Ah, that's all right. ਉਹ ਰੀਲਸ ਤੋਂ ਬਿਨਾ ਵੀ ਹੁਣ ਲਾਈਕ ਚੱਲ ਪਿਆ ਕੰਮ।
It's doing good. Yeah.
Insta Bollywood, yes. They helping me out a lot, you know.
Yay.
They they Insta Bollywood, they're good. Thank you, yeah.
Are they?
Yeah, they they help me out.
Okay, cool.
ਉਹਦਾ ਵੈਸੇ ਮੇਰੀ ਕੋਈ ਹੈਲਪ ਨਹੀਂ ਕਰਦਾ ਮੇਰੀ ਮੇਰੀ ਇੰਡਸਟਰੀ ਵਿੱਚ, because they may be jealous ਨੇ, ਕਹਿੰਦੇ ਉਹਨੇ ਹਟਦਾ ਹੀ ਨਹੀਂ ਇਹ ਹੈ।
Sick. ਹਟਦਾ ਹੀ ਨਹੀਂ ਹੈ।
ਐਂਡ ਡਰ ਵੀ ਹੁੰਦਾ ਨਾ ਜਨਤਾ ਨੂੰ ਵੀ ਇਹ ਅੱਗੇ ਨਾ ਲੰਘ ਜਾਵੇ।
ਹਾਂ।
It's okay.
Your so the thing with your songs is they last forever. So, you know, you don't have to worry.
ਹਾਂ, ਮੇਰੇ ਗਾਣੇ ਅਹ, ਜਦੋਂ
ਤੂੰ ਕੱਲ ਨੂੰ ਗਾਣਾ ਕਿ ਨਹੀਂ, ਤੁਹਾਡੇ ਗਾਣੇ ਚਲੇ ਜਾਣੇ, like they're gonna keep going.
ਹਾਂ, ਜਦੋਂ ਇੱਥੇ ਮੈਂ ਇੱਥੇ ਵੀ ਨਾ ਹੋਇਆ ਗਾਣੇ ਉਹ ਉਸ ਉਸ ਹਿਸਾਬ ਦੇ ਗਾਣੇ ਬਣਾਉਂਦਾ, ਜਦੋਂ ਮੈਂ ਇੱਥੇ ਵੀ ਨਾ ਹੋਇਆ ਉਦੋਂ ਵੀ ਚੱਲਣਗੇ, ਕਿਉਂਕਿ take my time to make music.
So it's fine. Yeah, you should. You should enjoy it.
ਚੱਲ ਠੀਕ ਹੈ ਹੁਣ।
ਹੁੰਦਾ। ਚਲੋ, bye.
Bye Manpreet, thank you, good luck.
ਇਹਨੂੰ ਬੰਦ ਕਿੱਦਾਂ ਕਰੀਦਾ?
I I don't know you know.
Okay, ਮੈਂ ਕਰਦੀ ਹਾਂ, ਕਰਦੀ ਹਾਂ।
Okay. ਇਹ ਸੀਗੇ ਜੀ ਮਨਪ੍ਰੀਤ ਤੂਰ। ਮਨਪ੍ਰੀਤ ਤੂਰ ਦਾ ਵੀ ਸ਼ੋਅ ਤੇ ਸਾਡਾ ਵੀ ਸ਼ੋਅ। ਇਹਦੇ ਸ਼ੋਅ ਤੇ ਜ਼ਰੂਰ ਜਾਇਓ ਬਈ। She is in Canada somewhere.
ਦੇਖ ਲਾ ਕਿੰਨੀ ਵੱਡੀ ਗੇਮ ਆ।
ਹੂੰ
ਮਨਪ੍ਰੀਤ ਤੂੰ ਰਾਈ ਨਾਲੇ ਅਹ, ਉੱਪਰੋਂ ਵੱਧ ਗਿਆ ਸੀ ਸੱਤ ਹਜ਼ਾਰ, ਦੋ ਹਜ਼ਾਰ ਬੰਦਾ ਥੱਲੇ ਚਲੇ ਗਿਆ।
ਹੂੰ ਟਿਕਟੋਕ ਕਹਿੰਦੀ ਮੈਨੂੰ ਕਿਹਨੇ ਦੇਖਣਾ।
ਇਹ ਹੁੰਦੀ ਹੈ ਕੁੜੀਆਂ ਅਹ, ਕੁੜੀਆਂ ਦੀ ਪਾਵਰ। ਆਹੋ, ਫੇਰ ਮੈਨੂੰ ਕਹਿੰਦੀ ਮੈਨੂੰ ਕਹਿੰਦੀ ਦੇਖਣਾ। ਐ ਬਾਈ ਮਿਲਿਓ, ਮੈਂ ਹੁਣ ਜਾਵਾਂ, ਖਾਣਾ ਪੀਣਾ ਕੁਛ ਖਾਵਾਂ, ਤੇ ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ ਤੁਹਾਨੂੰ ਕੋਈ ਦੁੱਖ ਨਾ ਆਵੇ ਤੇ ਨਜ਼ਾਰੇ ਲੁੱਟੋ ਜ਼ਿੰਦਗੀ ਦੇ। ਲਵ you ਆ ਫਿਰ, thank you. ਤੇ ਐਲਬਮ ਸਟਿਲ ਹੈ, ਜ਼ਰੂਰ ਸੁਣ ਲਿਆ ਕਰੀ। ਜੇ ਕਿਸੇ ਕੋ ਰੀਲ ਬਣਦੀ ਹੋਵੇ ਬਣਾ ਦਿਓ। ਇਹ- ਇਹ ਕਿੱਥੋਂ ਬੰਦ ਹੁੰਦਾ? ਇੱਧਰੋਂ ਉੱਪਰੋਂ ਆ ਲਾਈਵ ਜਿੱਤ ਲਿਖਿਆ।
ਹਾਂਜੀ। ਹਾਂਜੀ, ਨਾਲ ਜਿਹੜਾ ਕ੍ਰਾਸ ਲੱਗਾ।